ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max 24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਤਰਨਤਾਰਨ ਨੇੜੇ ਆਮ ਆਦਮੀ ਪਾਰਟੀ ਵੱਲੋਂ ਮਹਾਰੈਲੀ ਕੀਤੀ ਗਈ, ਜਿਸ ਵਿੱਚ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸਮੇਤ ਜੀਵੀਕੇ ਥਰਮਲ ਪਲਾਂਟ ਨੂੰ 1080 ਕਰੋੜ ਦੀ ਲਾਗਤ ਨਾਲ ਖਰੀਦਣ ਤੋਂ ਬਾਅਦ ਅੱਜ ਉਸ ਥਰਮਲ ਪਲਾਂਟ ਦਾ ਨਾਮ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਗਿਆ, ਜਿੱਥੇ ਕਿ ਇਸ ਥਰਮਲ ਪਲਾਂਟ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੱਲੋਂ ਪੁੱਜ ਕੇ ਇੱਕ ਬਹੁਤ ਵੱਡੀ ਮਹਾਰੈਲੀ ਕੀਤੀ ਗਈ, ਜਿੱਥੇ ਕਿ ਪਿੰਡਾਂ-ਪਿੰਡਾਂ ਤੇ ਸ਼ਹਿਰਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਪੁੱਜੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਇਆਂ ਸਟੇਜ ਉੱਪਰ ਬੋਲਦਿਆਂ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਉਂਦੀਆਂ ਪਾਰਲੀਮੈਂਟ ਚੋਣਾਂ ਵਿੱਚ ਪੰਜਾਬ ਅਤੇ ਚੰਡੀਗੜ੍ਹ ਸਮੇਤ 14 ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਰਾਤ ਦਿਨ ਇੱਕ ਕਰਕੇ ਜਿੱਤ ਪ੍ਰਾਪਤ ਕਰ ਦਿਓ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਤੇ ਆਲ ਇੰਡੀਆ ਆਸ਼ਾ ਵਰਕਰ ਯੂਨੀਅਨ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਵਾਸਤੇ ਆਏ ਹਨ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਗ ਪੱਤਰ ਰਾਹੀਂ ਮੰਗ ਕੀਤੀ ਗਈ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸੇਰੋਂ ਖੰਡ ਮਿਲ ਬੰਦ ਪਈ ਹੈ, ਉਸ ਨੂੰ ਦੁਬਾਰਾ ਚਾਲੂ ਕਰਵਾਇਆ ਜਾਵੇ, ਜਿਸ ਨਾਲ ਹਜ਼ਾਰਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕਦਾ ਹੈ ਅਤੇ ਕਿਸਾਨਾਂ ਨੂੰ ਵੀ ਰੁਜ਼ਗਾਰ ਮਿਲੇਗਾ। ਇਸੇ ਤਰ੍ਹਾਂ ਆਲ ਇੰਡੀਆ ਆਸ਼ਾ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੀਮਾ ਸੋਹਲ ਨੇ ਦੱਸਿਆ ਕਿ ਵਿਧਾਨ ਸਭਾ ਚੋਣਾਂ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਸਾਡੀ ਜਥੇਬੰਦੀ ਨਾਲ ਇੱਕ ਵਾਅਦਾ ਕੀਤਾ ਗਿਆ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਮੁੱਖ ਮੰਤਰੀ ਭਗਵੰਤ ਮਾਨ ਹੀ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੀ। ਸਾਡੀਆਂ ਵਾਰ-ਵਾਰ ਮੀਟਿੰਗਾਂ ਕਰਵਾਈਆਂ ਗਈਆਂ ਹਨ। ਇਸ ਕਰਕੇ ਅੱਜ ਅਸੀਂ ਜਥੇਬੰਦੀ ਵੱਲੋਂ ਮੁੱਖ ਮੰਤਰੀ ਨੂੰ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਮੰਗ ਪੱਤਰ ਨਾ ਲਿਆ ਗਿਆ ਤਾਂ ਅਸੀਂ ਜਲਦੀ ਹੀ ਸਰਕਾਰ ਖਿਲਾਫ ਅਗਲਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਉੱਥੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ ਰਹੇ ਆ। ਆਲ ਇੰਡੀਆ ਆਸ਼ਾ ਵਰਕਰ ਯੂਨੀਅਨ ਵੱਲੋਂ ਮੈਂ ਜ਼ਿਲ੍ਹਾ ਸਕੱਤਰ ਸੀਮਾ ਸੋਹਲ ਬੋਲ ਰਹੀ ਹਾਂ। ਲਗਾਤਾਰ ਮੰਗਾਂ, ਜਦੋਂ ਸਰਕਾਰ ਹੋਂਦ ਵਿੱਚ ਆਈ ਸੀ, ਇਹਨਾਂ ਨੇ ਸਾਡੇ ਨਾਲ ਉਸ ਟਾਈਮ ਵਾਅਦਾ ਕੀਤਾ ਕਿ ਆਂਦੇ ਸਾਰ ਤੁਹਾਡੇ ਡਬਲ ਇਨਸੈਂਟਿਵ ਤੇ ਨਾਲ ਅਸੀਂ ਤੁਹਾਨੂੰ 26,000 ਰੁਪਇਆ ਜਾਂ ਡਬਲ ਜਿੰਨਾ ਵੀ ਪੇ ਹੈ ਡੀਸੀ ਰੇਟਾਂ ਅਨੁਸਾਰ ਤੁਹਾਨੂੰ ਲੈ ਕੇ ਆਵਾਂਗੇ। ਉਦੋਂ ਤੱਕ ਹਾਲੀ ਤੱਕ ਸਾਡੇ ਨਾਲ ਲਾਰੇ ਲਾਏ ਜਾ ਰਹੇ ਆ। ਕੋਈ ਸਾਡੀ ਡਿਮਾਂਡ ਨਹੀਂ ਇਹਨਾਂ ਨੇ ਪੂਰੀ ਕੀਤੀ। ਇੱਥੋਂ ਤੱਕ ਕਿ ਸਾਨੂੰ ਮਿਲਣ ਤੱਕ ਅਜੇ ਤੱਕ ਉਹਨਾਂ ਨੇ ਕੋਈ ਗੱਲਬਾਤ ਵੀ ਨਹੀਂ ਕੀਤੀ।
ਇਸ ਸੰਬੰਧੀ ਮੰਗ ਪੱਤਰ ਦੇ ਰਹੇ?
ਬਿਲਕੁਲ, ਬਿਲਕੁਲ ਜੀ। ਜੇ ਨਾ ਇਹੋ ਜਿਹੇ ਕੰਮ, ਮਤਲਬ ਸਾਡੇ ਨਾਲ ਨਾ ਕੋਈ ਗੱਲਬਾਤ ਕੀਤੀ ਤੇ ਅਸੀਂ ਆਪਣੇ ਸਟਰਗਲ ਹੋਰ ਤੇਜ਼ ਕਰਾਂਗੇ। ਇਲੈਕਸ਼ਨ ਆ ਰਹੇ, ਸਾਨੂੰ ਦੱਸਿਆ ਜਾਏਗਾ ਕਿ ਉਸ
ਇਹ ਸੇਰੋਂ ਸ਼ੂਗਰ ਮਿਲ ਜੋ 1986 ਦੇ ਵਿੱਚ ਚਾਲੂ ਹੋਈ ਸੀ ਤੇ 98 ਏਕੜ 4 ਕਨਾਲਾਂ ਦੇ ਵਿੱਚ ਬਣੀ ਹੋਈ ਮਿੱਲ ਆ, ਜਿਹੜੀ ਉਦੋਂ ਲਗਭਗ 45 ਕਰੋੜ ਦੇ ਨਾਲ ਇਹ ਮਿੱਲ ਬਣੀ ਸੀ ਤੇ 2006 ਦੇ ਵਿੱਚ ਇਹ ਮਿੱਲ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਇਲਾਕੇ ਦੀਆਂ ਖੇਤੀ ਭਿੰਨਤਾ ਹੀ ਜਿਹੜੀ ਉਹ ਖਤਮ ਹੋ ਗਈ। ਗੰਨੇ ਦੀ ਕਿਸਮ ਖੇਤੀ ਜਿਹੜੀ ਉਹ ਸਾਰੀ ਬੰਦ ਹੋ ਗਈ, ਕਿਉਂ ਇੱਥੋਂ ਮਿੱਲਾਂ ਬਾਕੀ ਜਿਹੜੀਆਂ ਬਹੁਤ ਦੂਰ ਨੇ ਤੇ ਸਾਰੇ ਕਿਸਾਨਾਂ ਨੇ ਮਤਲਬ ਗੰਨਾ ਜਿਹੜਾ ਪੁੱਟ ਘੱਤਿਆ। ਸਾਡੇ ਜ਼ਿਲ੍ਹੇ ਦੇ ਵੀ ਬਦਕਿਸਮਤੀ ਇਹ ਆ ਕਿ ਦੋ ਦਰਿਆ ਜਿਹੜੇ ਆ ਉਹ ਨਿਕਲਦੇ ਆ। ਮੰਡ ਦੇ ਵਿੱਚ ਜਿਹੜੀ ਜ਼ਮੀਨ ਆ, ਉਹਦੇ ਵਿੱਚ ਆਏ ਸਾਲ ਹੜ੍ਹਾਂ ਦੇ ਕਾਰਨ ਜਿਹੜੀਆਂ ਫਸਲਾਂ ਤਬਾਹ ਹੋ ਜਾਂਦੀਆਂ। ਇੱਕ ਗੰਨਾ ਇਹੋ ਜਿਹੀ ਖੇਤੀ ਆ ਕਿ ਜਿਹੜੀ ਜ਼ਿਆਦਾ ਪਾਣੀ ਨੂੰ ਸਹਾਰ ਸਕਦੀ ਆ, ਉਹਨੂੰ ਕੁਝ ਨਹੀਂ ਹੋਣਾ। ਅਸੀਂ ਇਹ ਮੰਗ ਆ ਜਿਹੜੀ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਤਰਨਤਾਰਨ ਇੱਕ ਆਪਦੀ ਸਿਆਸੀ ਰੈਲੀ ਕਰਨ ਆਏ ਆ, ਸਾਡਾ ਸੰਯੁਕਤ ਮੋਰਚਾ ਜਿਹੜਾ ਤੇ ਨਾਲ ਸਹਿਯੋਗੀ ਜਥੇਬੰਦੀਆਂ ਅੱਜ ਮੰਗ ਕਰਨ ਜਾ ਰਹੀ।
ਮੋਰਚੇ ਵੱਲੋਂ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਇੱਥੇ ਆਉਣਾ, ਸ਼ੇਰੋਂ ਖੰਡ ਮਿੱਲ ਦੀ ਜਗ੍ਹਾ ਵਿੱਚ, ਉਹਨੂੰ ਸ਼ੇਰੋਂ ਖੰਡ ਮਿੱਲ ਚਾਲੂ ਕਰਨ ਲਈ ਮੰਗ ਪੱਤਰ ਦੇਣਾ। ਮੰਗ ਪੱਤਰ, ਇਹ ਖੰਡ ਮਿੱਲ ਬੰਦ ਹੋਣ ਨਾਲ 650 ਬੰਦਾ ਕੱਚਾ ਪੱਕਾ ਇੱਥੇ ਮੁਲਾਜ਼ਮ ਸੀਗਾ, ਉਹਨਾਂ ਸਾਰਿਆਂ ਦੀ ਛਾਂਟੀ ਹੋ ਗਈ। ਗੰਨਾ ਜਿਹੜਾ ਉਹਦੀ ਲਾਗਤ ਖਰਚਾ ਘੱਟ ਹੁੰਦਾ, ਕਿਸਾਨਾਂ ਦੇ ਜਿਹੜੇ ਕਰਜ਼ੇ ਦੱਬੇ ਸੀ, ਉਹਨਾਂ ਦੀ ਆਰਥਿਕ ਹਾਲਤ ਸੁਧਾਰ ਹੋਇਆ। ਫਸਲਾਂ ਜਿਹੜੀਆਂ ਹੜ੍ਹਾਂ ਵਿੱਚ ਡੁੱਬ ਜਾਂਦੀਆਂ ਸੀਗੀਆਂ, ਕਿਸਾਨ ਮੁਕਾਬਲਾ ਕਰ ਜਾਂਦਾ, ਪਾਣੀ ਦੀ ਵੀ ਬਚਤ ਹੋ ਜਾਂਦੀ ਹੈ ਅਤੇ ਫਸਲੀ ਵਿਭਿੰਨਤਾ ਵੀ ਲਾਗੂ ਹੁੰਦੀ ਆ। ਇਸ ਕਰਕੇ ਅਸੀਂ ਜਿਹੜਾ ਹੈਗਾ ਪਰਾਲੀ ਸਾੜਨ ਦਾ ਪ੍ਰਦੂਸ਼ਣ ਉਹ ਵੀ ਘਟਦਾ ਅਤੇ ਸਿਆਲ ਵਿੱਚ ਚਾਰਾ ਵੀ ਮਿਲਦਾ ਅਤੇ ਮਜ਼ਦੂਰਾਂ ਨੂੰ ਰੁਜ਼ਗਾਰ ਵੀ ਮਿਲਦਾ। ਅਤੇ ਦੁੱਖ ਦੀ ਗੱਲ ਇਹ ਆ।